ਸਿਤਾਰੇ ਨਾਲ ਜਿਸ ਨੇ ਇੱਕ ਛੋਟੇ ਸ਼ਹਿਰ nangal ਤੋਂ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਤੇ ਅੱਜ ਉਸ ਮੁਕਾਮ ਤੇ ਪਹੁੰਚ ਗਿਆ ਹੈ ਕਿ ਉਸ ਦੀਆਂ ਫਿਲਮਾਂ ਡਾਇਰੈਕਟ ਹੋ ਕੇ ਰਿਲੀਜ਼ ਹੋ ਰਹੀਆਂ ਨੇ। ਛੋਟਾ ਸ਼ਹਿਰ nangal, ਮੁਕਾਮ, ਉਡਾਨ ਇੱਡੀ ਵੱਡੀ ਕਿਵੇਂ ਪੋਸੀਬਲ ਹੋਇਆ ਜੀ? ਕਿਵੇਂ nangal ਤੋਂ ਜਾ ਕੇ ਇਸ ਮੁਕਾਮ ਤੇ ਪਹੁੰਚੇ ਹੋ ਜੀ?
ਵਧਾਈਆਂ ਜੀ ਵਧਾਈਆਂ ਮੇਰੀ ਪਹਿਲੀ ਫਿਲਮ ਸੀਗੀ, ਅ, ਵਧਾਈਆਂ ਜੀ ਵਧਾਈਆਂ, ਜਿਹੜੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਈ ਸੀਗੀ।
ਦੋ ਹਜ਼ਾਰ ਸਤਾਰਾਂ ਚ ਸ਼ੁਰੂਆਤ ਕੀਤੀ, ਦੋ ਹਜ਼ਾਰ ਪੱਚੀ ਚ ਅੱਜ ਤੁਸੀਂ ਪਹਿਲੀ ਵਾਰ ਕੈਮਰੇ ਦੇ ਸਾਹਮਣੇ। ਇੰਨਾ ਇੰਨਾ ਟਾਈਮ ਕਿਵੇਂ ਪਰਦੇ ਦੇ ਪਿੱਛੇ ਕਿਉਂ ਰਹੇ ਹੋ ਤੁਸੀਂ? ਉਨੱਤੀ ਤਰੀਕ ਨੂੰ ਤੁਹਾਡੀ ਮੂਵੀ ਰਿਲੀਜ਼ ਹੋ ਰਹੀ ਹੈ, ਕੀ ਖਾਸ ਹੈ ਇਸ ਮੂਵੀ ਦੇ ਵਿੱਚ?
ਬਿਲਕੁਲ ਫੈਮਿਲੀ ਫਿਲਮ ਹੈ ਜੀ, ਸਾਰੇ ਅ, ਜ਼ਰੂਰ ਪਸੰਦ ਕਰਨਗੇ ਕਿਉਂਕਿ ਇਹ ਬਹੁਤ ਟਾਈਮ ਬਾਅਦ ਇੱਦਾਂ ਦਾ ਕਨਸੈਪਟ ਆਉਣ ਲੱਗਿਆ ਹੈ, ਅ, ਕਿਉਂਕਿ ਕਾਮੇਡੀਜ਼ ਦਾ ਦੌਰ ਵੀ ਬਹੁਤ ਜ਼ਿਆਦਾ ਹੋ ਗਿਆ ਸੀਗਾ ਵਿੱਚ, ਤੇ ਹੁਣ ਜਿਹੜਾ ਅ, ਇੱਕ ਇਮੋਸ਼ਨਸ ਕਹਿੰਦੇ ਆ ਨਾ, ਜਿਹੜਾ ਸਾਡੇ ਨਾਲ ਜੁੜਿਆ ਹੁੰਦਾ ਹੈ। ਉਨੱਤੀ ਅਗਸਤ ਨੂੰ ਸਾਡੀ ਫਿਲਮ ਰਿਲੀਜ਼ ਹੋ ਰਹੀ ਹੈ ਜੀ ਮਾਂ ਜਾਏ। ਇਹਦੇ ਵਿੱਚ ਸਟਾਰ ਕਾਸਟ ਜਿੰਮੀ ਸ਼ੇਰਗਿੱਲ, ਮਾਨਵ ਵਿਜ ਤੇ ਯੋਗਰਾਜ ਸਿੰਘ ਜੀ ਨੇ, ਤੇ ਇਸ ਫਿਲਮ ਨੂੰ ਡਾਇਰੈਕਟ ਕੀਤਾ ਜੀ ਨਵਨੀਤ ਸਿੰਘ ਨੇ, ਤੇ ਮੈਂ ਇਸ ਫਿਲਮ ਦੇ ਵਿੱਚ ਸਹਾਇਕ ਨਿਰਦੇਸ਼ਕ ਵਜੋਂ, ਅਸਿਸਟੈਂਟ ਡਾਇਰੈਕਟਰ ਵਜੋਂ ਕੰਮ ਕੀਤਾ ਹੈ। ਵਧਾਈਆਂ ਜੀ ਵਧਾਈਆਂ, Mister and Missus four twenty Returns, ਗੋਲਗੱਪੇ, ਨੌਕਰ ਵੋਹਟੀ ਦਾ, ਘੁੱਗੀ ਭਾਜੀ ਹੋਰਾਂ ਨਾਲ ਕਾਫੀ ਕੰਮ ਕੀਤਾ। ਕਰਮਜੀਤ ਅਨਮੋਲ ਭਾਜੀ ਦਾ ਬਹੁਤ ਸਾਥ ਰਿਹਾ ਮੇਰੇ ਨਾਲ।
ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime ਤੇ ਅੱਜ ਅਸੀਂ nangal ਸ਼ਹਿਰ ਦੇ ਵਿੱਚ ਮੌਜੂਦ ਆ ਤੇ ਗੱਲ ਕਰਾਂਗੇ nangal ਸ਼ਹਿਰ ਦੇ ਉਸ ਸਿਤਾਰੇ ਨਾਲ ਜਿਸ ਨੇ ਇੱਕ ਛੋਟੇ ਸ਼ਹਿਰ nangal ਤੋਂ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਤੇ ਅੱਜ ਉਸ ਮੁਕਾਮ ਤੇ ਪਹੁੰਚ ਗਿਆ ਹੈ ਕਿ ਉਸ ਦੀਆਂ ਫਿਲਮਾਂ ਡਾਇਰੈਕਟ ਹੋ ਕੇ ਰਿਲੀਜ਼ ਹੋ ਰਹੀਆਂ ਨੇ ਤੇ ਉਨੱਤੀ ਅਗਸਤ ਨੂੰ ਮਾਂ ਜਾਇਆ ਦੇ ਨਾਂ ਦੀ ਫਿਲਮ ਰਿਲੀਜ਼ ਹੋ ਰਹੀ ਹੈ ਤੇ ਤੁਸੀਂ ਵੇਖਣ ਜਾਣਾ ਤੇ ਉਸ ਫਿਲਮ ਦੇ ਵਿੱਚ ਕੀ ਕੀ ਖਾਸ ਹੈ, ਕਿਵੇਂ ਡਾਇਰੈਕਟ ਕੀਤਾ ਹੈ, ਸਾਰੀ ਗੱਲਬਾਤ ਵੀ ਅਸੀਂ ਕਰਾਂਗੇ। ਸਾਡੇ ਨਾਲ ਮੌਜੂਦ ਹੈ ਨੀਤੀਸ਼ ਬਾਲੀ। ਸਭ ਤੋਂ ਪਹਿਲਾਂ ਤੁਹਾਡਾ ਸਾਡੇ ਚੈਨਲ ਤੇ ਜੀ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ, ਨਮਸਕਾਰ।
ਅਹ ਨੀਤੀਸ਼, ਸਭ ਤੋਂ ਪਹਿਲਾਂ ਛੋਟਾ ਸ਼ਹਿਰ nangal, ਮੁਕਾਮ, ਉਡਾਨ ਇੱਡੀ ਵੱਡੀ ਕਿਵੇਂ ਪੋਸੀਬਲ ਹੋਇਆ ਜੀ? ਕਿਵੇਂ nangal ਤੋਂ ਜਾ ਕੇ ਇਸ ਮੁਕਾਮ ਤੇ ਪਹੁੰਚੇ ਹੋ ਜੀ?
ਮੈਂ ਭਾਜੀ ਮੇਰਾ ਸ਼ੌਂਕ ਸੀਗਾ ਪਹਿਲਾਂ ਫੋਟੋਗ੍ਰਾਫੀ ਦਾ।
ਹੂੰ
ਮੈਂ ਸ਼ੁਰੂਆਤ ਕੀਤੀ ਦੋ ਹਜ਼ਾਰ ਤੇਰਾਂ ਤੋਂ। ਫੋਟੋਗ੍ਰਾਫੀ ਕਰਦੇ ਕਰਦੇ ਮੇਰਾ ਲਿੰਕ ਕ੍ਰੀਏਟ ਹੋਇਆ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ।
ਹੂੰ
ਮੈਂ ਕਰਮਜੀਤ ਅਨਮੋਲ ਭਾਜੀ ਨੂੰ ਮਿਲਿਆ ਸਭ ਤੋਂ ਪਹਿਲਾਂ, ਤੇ ਉਹਨਾਂ ਦੇ ਨਾਲ ਨਾਲ ਕਰਦੇ ਕਰਦੇ ਮੇਰਾ ਜਿਹੜਾ ਸਟਾਰਟਅਪ ਹੋ ਗਿਆ, ਤੇ ਉਹਨਾਂ ਨੇ ਮੈਨੂੰ ਅੱਗੇ ਜਿਵੇਂ ਹੌਲੀ ਹੌਲੀ ਮੈਨੂੰ ਚਾਂਸ ਮਿਲਦੇ ਗਏ, ਤੇ ਮੈਂ ਫੋਟੋਗ੍ਰਾਫੀ ਦੇ ਵਿੱਚ ਵੀ ਚਲੋ ਵਧੀਆ ਕਰਦਾ ਰਿਹਾ ਸਾਰਾ ਕੁਝ। ਤੇ ਉਸ ਤੋਂ ਬਾਅਦ ਮੈਨੂੰ ਇੱਕਦਮ ਹੀ ਅ, ਉਹਨਾਂ ਨੇ ਫਿਲਮ ਵਾਸਤੇ ਪ੍ਰਪੋਜ਼ ਕੀਤਾ, ਵਧਾਈਆਂ ਜੀ ਵਧਾਈਆਂ। ਮੇਰੀ ਪਹਿਲੀ ਫਿਲਮ ਸੀਗੀ ਅ, ਵਧਾਈਆਂ ਜੀ ਵਧਾਈਆਂ, ਜਿਹੜੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਈ ਸੀਗੀ। ਸਮੀਪ ਕੰਗ ਡਾਇਰੈਕਟਰ ਸੀਗੇ ਉਹਦੇ। ਤੇ ਬਸ ਹੌਲੀ ਹੌਲੀ ਕਰਦੇ ਕਰਦੇ ਫਿਰ ਮੇਰੇ ਅ, ਫਿਲਮਾਂ ਦਾ ਦੌਰ ਸ਼ੁਰੂ ਹੋ ਗਿਆ। ਫਿਰ ਫਿਲਮਾਂ ਦਾ ਗ੍ਰਾਫ ਵੀ ਕਾਫੀ ਅ, ਕਾਫੀ ਲੈਵਲ ਤੇ ਪਹੁੰਚ ਗਿਆ ਪੰਜਾਬੀ ਸਿਨੇਮਾ ਦਾ। ਤੇ ਹੌਲੀ ਹੌਲੀ
ਦੋ ਹਜ਼ਾਰ ਸਤਾਰਾਂ ਚ ਸ਼ੁਰੂਆਤ ਕੀਤੀ, ਦੋ ਹਜ਼ਾਰ ਪੱਚੀ ਚ ਅੱਜ ਤੁਸੀਂ ਪਹਿਲੀ ਵਾਰ ਕੈਮਰੇ ਦੇ ਸਾਹਮਣੇ। ਇੰਨਾ ਇੰਨਾ ਟਾਈਮ ਕਿਵੇਂ ਪਰਦੇ ਦੇ ਪਿੱਛੇ ਕਿਉਂ ਰਹੇ ਹੋ ਤੁਸੀਂ?
ਅ, ਭਾਜੀ ਬਸ ਇਹ ਕਹਿ ਲਓ ਕਿ ਵੀ ਕੁਝ ਮਤਲਬ ਦੱਸਣ ਦਾ ਵੀ ਕੁਝ ਐਸੇ ਸ਼ੌਂਕ ਨਹੀਂ, ਮਤਲਬ ਕੋਈ ਦਿਖਾਵੇ, ਟਾਈਮ ਵੀ ਨਹੀਂ ਸੀਗਾ, ਕਿਉਂਕਿ ਬਿਜ਼ੀ ਸਕੇਡਿਊਲ ਚੱਲ ਰਿਹਾ ਸੀਗਾ।
ਟਾਈਮ ਵੀ ਨਹੀਂ ਸੀ। ਹੂੰ
ਸੋ ਬਸ ਹੌਲੀ ਹੌਲੀ ਕਰਦੇ ਕਰਦੇ ਫਿਰ ਹੁਣ ਅ, ਦਿਮਾਗ 'ਚ ਆਇਆ ਕਿ ਨਹੀਂ, ਆਪਣੀ ਵੀ ਪ- ਫਿਲਮਾਂ ਨੂੰ ਥੋੜਾ ਵੱਧ ਪ੍ਰਮੋਟ ਕਰੀਏ, ਕਿਉਂਕਿ ਲੋਕਾਂ ਨੂੰ ਜਿਹੜੀ ਪੰਜਾਬੀ ਫਿਲਮਾਂ ਹੈ ਜਿਹੜੀਆਂ, ਉਹ ਦੇਖਣੀਆਂ ਬਹੁਤ ਮਤਲਬ ਵਧੀਆ ਲੱਗਦੀਆਂ ਨੇ, ਕਿਉਂਕਿ ਫੈਮਿਲੀ ਮੂਵੀਜ਼ ਹੁੰਦੀਆਂ ਨੇ। ਸੋ ਇਸ
ਤੇ ਜਿਹੜੀ ਇਹ ਮੂਵੀ ਉਨੱਤੀ ਤਰੀਕ ਨੂੰ ਤੁਹਾਡੀ ਮੂਵੀ ਰਿਲੀਜ਼ ਹੋ ਰਹੀ ਹੈ, ਕੀ ਖਾਸ ਹੈ ਇਸ ਮੂਵੀ ਦੇ ਵਿੱਚ?
ਅ, ਭਾਜੀ ਇਸ- ਇਸ ਮੂਵੀ ਦੇ ਵਿੱਚ ਖਾਸ ਇਹ ਹੈ ਕਿ ਇਸ ਫਿਲਮ ਦਾ ਟਾਈਟਲ ਹੀ ਸਭ ਤੋਂ ਅ, ਘੈਂਟ ਹੈ, ਜਿਹੜਾ ਮਾਂ ਜਾਏ ਹੈ ਫਿਲਮ ਦਾ ਨਾਮ। ਇਹ ਦੋ ਮਤਲਬ ਜਿਹੜੇ ਸਗੇ ਭਰਾ ਹੈਗੇ ਆ, ਉਹਨਾਂ ਤੇ ਨਿਰਭਰ ਹੈ ਇਹ ਕਹਾਣੀ, ਤੇ ਭਰਾਵਾਂ ਦੇ ਜਿਹੜੇ ਇਮੋਸ਼ਨਸ ਹੈ, ਪਿਆਰ ਹੈ, ਹਨਾ, ਮਤਲਬ ਭਰਾਵਾਂ ਦੇ ਵਿੱਚ ਅੱਜ ਕੱਲ ਤੁਸੀਂ ਦੇਖਦੇ ਹੋ ਕਿ ਵੀ ਕਾਫੀ ਅ, ਸਮਾਂ ਬੜਾ ਅਜੀਬ ਜਿਹਾ ਚੱਲ ਰਿਹਾ, ਪਰ ਇਹ ਫਿਲਮ ਐਸੀ ਹੈ ਜੀ, ਦੋ ਭਰਾਵਾਂ ਨੂੰ, ਜਿਹੜੇ ਸਗੇ ਭਰਾ ਹੈਗੇ ਆ ਦੋ ਤਿੰਨ, ਉਹਨਾਂ ਨੂੰ ਇਕੱਠੇ ਕਰੂਗੀ ਇਹ ਫਿਲਮ।
ਹੂੰ
ਇਹਦੇ ਵਿੱਚ ਇਮੋਸ਼ਨਸ ਬਹੁਤ ਭਰੇ ਹੋਏ ਆ।
ਮਤਲਬ ਭਰਾਵਾਂ ਦਾ ਪਿਆਰ ਦਰਸਾਇਆ ਗਿਆ ਹੈ ਕਿ ਆਪਣੇ ਮਾਂ ਦੇ ਪ੍ਰਤੀ, ਆਪਣੇ ਭਰਾਵਾਂ ਦੇ ਪ੍ਰਤੀ ਕਿਸ ਤਰ੍ਹਾਂ ਦਾ ਉਹਨਾਂ ਦਾ ਫੈਮਿਲੀ ਫੈਮਿਲੀ ਫਿਲਮ ਹੋਣ ਜਾ ਰਹੀ ਹੈ ਇੱਕ ਤਰ੍ਹਾਂ ਦਾ।
ਫੈਮਿਲੀ ਦੇ ਪ੍ਰਤੀ, ਹਾਂਜੀ ਜੀ ਜੀ, ਇਹ ਬਿਲਕੁਲ ਫੈਮਿਲੀ ਫਿਲਮ ਹੈ ਜੀ। ਸਾਰੇ ਅ, ਜ਼ਰੂਰ ਪਸੰਦ ਕਰਨਗੇ, ਕਿਉਂਕਿ ਇਹ ਬਹੁਤ ਟਾਈਮ ਬਾਅਦ ਇੱਦਾਂ ਦਾ ਕਨਸੈਪਟ ਆਉਣ ਲੱਗਿਆ ਹੈ, ਅ, ਕਿਉਂਕਿ ਕਾਮੇਡੀਜ਼ ਦਾ ਦੌਰ ਵੀ ਬਹੁਤ ਜ਼ਿਆਦਾ ਹੋ ਗਿਆ ਸੀਗਾ ਵਿੱਚ, ਤੇ ਹੁਣ ਜਿਹੜਾ ਅ, ਇੱਕ ਇਮੋਸ਼ਨਸ ਕਹਿੰਦੇ ਆ ਨਾ, ਜਿਹੜਾ ਸਾਡੇ ਨਾਲ ਜੁੜਿਆ ਹੁੰਦਾ ਹੈ।
ਹੂੰ
ਮੰਨ ਲਓ ਵੀ ਆਪਾਂ ਘਰ 'ਚ ਹੀ ਹੈਗੇ ਆ, ਸਾਡੇ ਅਸੀਂ ਕਹਿੰਦੇ ਕਿ ਵੀ ਸਾ- ਸਾਡੇ ਅ, ਮਤਲਬ ਘਰ 'ਚ ਹੀ ਇੱਦਾਂ ਦੀ ਚੀਜ਼ ਹੈ ਜਿਹੜੀ ਅਸੀਂ ਫਿਲਮ ਫਿਲਮ ਦੇ ਨਾਲ ਰਿਲੇਟ ਕਰ ਲੈਂਦੇ ਹਾਂ।
ਮਤਲਬ ਜੋ ਬੱਚੇ ਅੱਜ ਕੱਲ੍ਹ ਦੇ ਬੱਚੇ ਆ, ਉਹ ਆਪਣੇ ਕਲਚਰ ਤੋਂ ਵੀ ਪਿੱਛੇ ਹੁੰਦੇ ਜਾ ਰਹੇ ਆ, ਤੇ ਦੇਖਣ ਨੂੰ ਮਿਲਿਆ ਕਿ ਦੋ ਭਰਾ ਏ ਜਦੋਂ ਵਿਆਹ ਹੋ ਜਾਂਦਾ, ਆਪਣੇ ਅਲੱਗ-ਅਲੱਗ ਰਹਿਣਾ ਸ਼ੁਰੂ ਕਰ ਦਿੰਦੇ ਆ, ਤਾਂ ਕਿਤੇ ਨਾ ਕਿਤੇ ਉਹਨਾਂ ਲਈ ਇੱਕ ਮੈਸੇਜ ਜ਼ਰੂਰ ਹੈ ਕਿ ਭਰਾ ਭਰਾ ਦਾ ਪਿਆਰ ਹੈ ਇਹਦੇ ਵਿੱਚ।
ਜੀ। ਜੀ ਜੀ ਬਿਲਕੁਲ ਭਾਜੀ, ਪਿਆਰ ਬਹੁਤ, ਮਤਲਬ ਫਿਲਮ ਦੇ ਵਿੱਚ ਇਹੀ ਦਿਖਾਇਆ ਕਿ ਵੀ ਇੱਕ ਭਰਾ ਦੂਸਰੇ ਭਲ- ਅ, ਭਰਾ ਲਈ ਮਤਲਬ ਕਿੰਨਾ ਕੁ ਮਹੱਤਵ ਰੱਖਦਾ, ਤੇ ਅ, ਭਰਾਵਾਂ ਦਾ ਮਤਲਬ ਜਿਹੜਾ ਸਾਥ ਹੈ ਉਹ ਬਹੁਤ ਜ਼ਰੂਰੀ ਹੈ। ਅ, ਜਿੱਥੇ ਮ- ਮੈਂ ਇੱਕ ਚੀਜ਼ ਹੋਰ ਕਹਿਣਾ, ਜਿੱਥੇ ਭਰਾਵਾਂ ਦਾ ਪਿਆਰ ਹੈਗਾ ਨਾ ਆਪਸ 'ਚ, ਉਹ ਕਿਸੇ ਸਵਰਗ ਤੋਂ ਘੱਟ ਨਹੀਂ ਹੈਗੀ ਹੈ ਜੀ। ਇਹ ਗੱਲ ਪੱਕੀ ਹੈ ਜੀ।
ਬਿਲਕੁਲ ਬਿਲਕੁਲ, ਭਰਾਵਾਂ ਦਾ ਪਿਆਰ ਸਵਰਗ ਤੋਂ ਘੱਟ ਨਹੀਂ ਹੈ। ਅਜਿਹਾ ਹੀ ਸੁਨੇਹਾ ਲੈ ਕੇ ਫਿਲਮ ਰਿਲੀਜ਼ ਹੋ ਰਹੀ ਹੈ ਉਨੱਤੀ ਅਗਸਤ ਨੂੰ। ਇੱਕ ਵਾਰ ਦਰਸ਼ਕਾਂ ਨੂੰ ਦੱਸ ਜਾਣਕਾਰੀ ਦੇ ਦਿਓ ਜੀ, ਕਦੋਂ ਰਿਲੀਜ਼ ਹੋ ਰਹੀ ਹੈ?
ਜੀ, ਉਨੱਤੀ ਅਗਸਤ ਨੂੰ ਸਾਡੀ ਫਿਲਮ ਰਿਲੀਜ਼ ਹੋ ਰਹੀ ਹੈ ਜੀ ਮਾਂ ਜਾਏ। ਇਹਦੇ ਵਿੱਚ ਸਟਾਰ ਕਾਸਟ ਜਿੰਮੀ ਸ਼ੇਰਗਿੱਲ, ਮਾਨਵ ਵਿਜ ਤੇ ਯੋਗਰਾਜ ਸਿੰਘ ਜੀ ਨੇ।
ਤੇ ਇਸ ਫਿਲਮ ਨੂੰ ਡਾਇਰੈਕਟ ਕੀਤਾ ਜੀ ਨਵਨੀਤ ਸਿੰਘ ਨੇ ਤੇ ਮੈਂ ਇਸ ਫਿਲਮ ਦੇ ਵਿੱਚ ਸਹਾਇਕ ਨਿਰਦੇਸ਼ਕ ਵਜੋਂ, ਅਸਿਸਟੈਂਟ ਡਾਇਰੈਕਟਰ ਵਜੋਂ ਕੰਮ ਕੀਤਾ ਹੈ। ਤੇ ਇਸ ਫਿਲਮ ਦੀ ਜਿਹੜੀ ਸ਼ੂਟਿੰਗ ਹੈ, ਉਹ ਸ਼ੂਟਿੰਗ ਹੋਈ ਹੈ ਜੀ, ਫਸਟ ਸਕੇਡਿਊਲ ਹੋਇਆ ਸੀਗਾ ਸਾਡਾ ਜੰਮੂ ਕਸ਼ਮੀਰ ਤੇ ਸੈਕੰਡ ਹੋਇਆ ਸੀਗਾ ਯੂ ਐਸ ਏ ਤੇ ਥਰਡ ਹੋਇਆ ਜੀ ਪੰਜਾਬ ਦੇ ਵਿੱਚ। ਤੇ ਹੁਣ ਸਾਰੀ ਫਿਲਮ ਤਿਆਰ ਹੋ ਚੁੱਕੀ ਹੈ ਜੀ, ਟ੍ਰੇਲਰ ਵੀ ਆ ਚੁੱਕਿਆ, ਤੁਸੀਂ ਟ੍ਰੇਲਰ ਵੀ ਦੇਖ ਸਕਦੇ ਹੋ YouTube channel Desi Melodies YouTube channel ਤੇ ਪਿਆ ਹੋਇਆ। ਤੇ ਕੱਲ ਸਾਡੇ ਦੋ ਰਿਲੀਜ਼ ਹੋ ਗਏ ਨੇ Song, ਇੱਕ ਤੇਰੇ ਇਸ਼ਕ 'ਚ ਤੇ ਬ੍ਰਦਰ ਐਂਥਮ। ਸੋ ਸਾਰੇ ਜਣੇ ਸਾਡੀ ਫਿਲਮ ਨੂੰ ਜ਼ਰੂਰ ਦੇਖਣ ਜਾਇਓ ਜੀ। ਮੈਂ ਸਾਰਿਆਂ ਨੂੰ, Punjab ਟੀਵੀ prime ਦੇਖ ਰਹੇ ਸਾਰੇ ਦਰਸ਼ਕਾਂ ਨੂੰ ਬੇਨਤੀ ਕਰਦਾ ਜੀ, ਸਾਡੀ ਫਿਲਮ ਨੂੰ ਜ਼ਰੂਰ ਦੇਖਣ ਜਾਓ ਜੀ। ਅਸੀਂ ਤੁਹਾਡੇ ਤੋਂ ਹੋਰ ਕੁਝ ਨਹੀਂ ਮੰਗਦੇ, ਬਸ ਸਾਡੀ ਫਿਲਮ ਦੇਖਣ ਜਾਓ ਜੀ।
ਬਿਲਕੁਲ, ਫਿਲਮ ਵੇਖਣ ਜ਼ਰੂਰ ਜਾਇਓ ਕਿਉਂਕਿ ਸੁਨੇਹਾ ਬਿਲਕੁਲ ਸਾਫ਼ ਹੈ, ਭਰਾਵਾਂ ਭਰਾਵਾਂ ਦਾ ਪਿਆਰ ਹੈ, ਟਾਈਟਲ ਵੀ ਮਾਂ ਦਾ ਜਾਇਆ ਹੈ। ਨਿਤਿਸ਼, ਇੱਕ ਗੱਲ ਦੱਸ ਦਿਓ, ਐਕਸਪੀਰੀਅੰਸ ਕਿਵੇਂ ਦਾ ਰਿਹਾ ਤੁਸੀਂ, ਕਿਉਂਕਿ ਦੋ ਹਜ਼ਾਰ ਸਤਾਰਾਂ ਤੋਂ ਵੀ ਮੂਵੀ ਕਰਦੇ ਆ ਰਹੇ ਹੋ ਤੇ ਇਸ ਵਾਰ ਜਿਹੜਾ ਇੱਕ ਟਾਈਟਲ ਇੰਨਾ ਅੱਛਾ ਲੈ ਕੇ ਆਏ ਹੋ, ਤੇ ਐਕਸਪੀਰੀਅੰਸ ਕਿਵੇਂ ਦਾ ਰਿਹਾ ਤੁਹਾਡਾ?
ਭਾਜੀ, ਮੇਰੀ ਜਰਨੀ ਜਿਹੜੀ ਆ ਉਹ ਤਾਂ ਹਰ ਇੱਕ ਮਤਲਬ ਜਿਹੜਾ ਸਟਾਰਟਅਪ ਕਰਦਾ ਉਹਦੀ ਜਰਨੀ ਇੱਕ ਬਹੁਤ ਕਮਾਲ ਦੀ ਹੁੰਦੀ ਹੈ, ਕਿਉਂਕਿ ਧੱਕੇ ਖਾਣੇ ਪੈਂਦੇ ਆ, ਸਾਰਾ ਕੁਝ ਅਲੱਗ-ਅਲੱਗ ਪ੍ਰੋਡਕਸ਼ਨ ਹਾਊਸਸ ਨਾਲ ਕੰਮ ਕਰਨਾ ਪੈਂਦਾ ਤੇ ਅਲੱਗ-ਅਲੱਗ ਐਕਸਪੀਰੀਅੰਸ ਹੁੰਦੇ ਆ। ਮੈਂ ਕਾਮੇਡੀ ਦੇ ਵਿੱਚ ਵੀ ਕਾਫੀ ਫਿਲਮਾਂ ਕੀਤੀਆਂ ਨੇ, ਵਧਾਈਆਂ ਜੀ ਵਧਾਈਆਂ, Mister and Missus four twenty Returns, ਗੋਲਗੱਪੇ, ਨੌਕਰ ਵੋਹਟੀ ਦਾ, ਘੁੱਗੀ ਭਾਜੀ ਹੋਰਾਂ ਨਾਲ ਕਾਫੀ ਕੰਮ ਕੀਤਾ, ਕਰਮਜੀਤ ਅਨਮੋਲ ਭਾਜੀ ਦਾ ਬਹੁਤ ਸਾਥ ਰਿਹਾ ਮੇਰੇ ਨਾਲ। ਤੇ ਮਤਲਬ ਜਰਨੀ ਵਧੀਆ ਇੰਨੀ ਰਹੀ ਕਿ ਮਤਲਬ ਸਟਰਗਲ ਕਰਕੇ ਜ਼ਿਆਦਾ ਮਜ਼ਾ ਆਉਂਦਾ ਹੈ। ਅੱਜ ਕੱਲ੍ਹ ਕਈ ਵਾਰੀ ਇੱਦਾਂ ਹੁੰਦਾ ਕਿ ਵੀ ਸਾਨੂੰ ਡਾਇਰੈਕਟ ਸਿੱਧਾ ਮੁਕਾਮ ਮਿਲ ਜਾਂਦਾ ਉਹ, ਪਰ ਜਿਹੜਾ ਸਟਰਗਲ ਦਾ ਜਿਹੜਾ ਸਵਾਦ ਹੈ ਨਾ, ਉਹ ਸਟਰਗਲ ਦੇ ਵਿੱਚ ਹੀ ਪਤਾ ਲੱਗਦਾ ਕਿ ਵੀ ਹਾਂ ਅਸੀਂ ਕਿਹੜੇ ਦੌਰ ਤੋਂ ਨਿਕਲੇ ਹਾਂ। ਸੋ ਭਾਜੀ, ਬਸ ਮੈਂ ਇਹੀ ਸਾਰੇ ਦਰਸ਼ਕਾਂ ਨੂੰ ਕਹਿਣਾ ਕਹਿਣਾ ਚਾਹੂੰਗਾ ਕਿ ਵੀ ਸਟਰਗਲ ਜਿਹੜਾ ਵੀ ਕੰਮ ਹੈ, ਸਾਰੇ ਕੰਮਾਂ 'ਚ ਹੈਗੀ ਹੈ, ਪਰ ਖੂਬ ਮਿਹਨਤ ਕਰੋ, ਤੁਹਾਡਾ ਮੁਕਾਮ ਜ਼ਰੂਰ ਤੁਹਾਨੂੰ ਮਿਲੂਗਾ। ਬਾਕੀ ਸਾਡੀ ਫਿਲਮ ਆ ਰਹੀ ਹੈ, ਬਹੁਤ ਸੋਹਣੀ ਫਿਲਮ ਹੈ, ਤੁਸੀਂ ਸਾਰੇ ਜਣੇ ਜ਼ਰੂਰ ਦੇਖਣ ਜਾਇਓ ਜੀ।
ਅੱਜ ਕੱਲ੍ਹ ਦੇ ਯੁਵਾ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕਿਉਂਕਿ ਅੱਜ ਕੱਲ੍ਹ ਨਸ਼ੇ ਦੇ ਵਿੱਚ ਯੁਵਾ ਬੜੇ ਜਾ ਰਹੇ ਨੇ ਤੇ ਉਹਨਾਂ ਵਾਸਤੇ ਕੀ ਮੈਸੇਜ ਦੇਣਾ ਚਾਹੋਗੇ? ਜੇਕਰ ਕੋਈ ਇੰਡਸਟਰੀ ਦੇ ਰਿਲੇਟਡ ਕੋਈ ਇੰਡਸਟਰੀ ਦੇ ਵਿੱਚ ਜਾਣਾ ਚਾਹੁੰਦਾ, ਉਹਨਾਂ ਦੀ ਕਿਸ ਪ੍ਰਕਾਰ ਮਦਦ ਕਰ ਸਕਦੇ ਹੋ ਤੁਸੀਂ?
ਮੈਂ ਸਾਰਿਆਂ ਨੂੰ ਇਹੀ ਕਹੂੰਗਾ, ਸਾਰਾ ਜਿਹੜਾ ਵੀ ਯੂਥ ਜੇ ਤਾਂ ਦੇਖ ਰਿਹਾ ਇਹ ਚੈਨਲ, ਤਾਂ ਸਾਰਿਆਂ ਨੂੰ ਮੈਂ ਇਹੀ ਕਹੂੰਗਾ ਕਿ ਵੀ ਨਸ਼ੇ ਨੂੰ ਤਿਆਗੋ, ਨਸ਼ਿਆਂ ਦੇ ਵਿੱਚ ਕੁਛ ਨਹੀਂ ਰੱਖਾ। ਨਸ਼ਾ ਜੇ ਕਰਨਾ ਕੰਮ ਦਾ ਕਰੋ, ਕੋਈ ਕੰਮ ਕਰੋ ਵਧੀਆ, ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰੋ, ਆਪਣੇ ਮਾਂ ਪਿਓ ਦੀ ਸੇਵਾ ਕਰੋ। ਇਸ ਕੰਮ ਦਾ, ਇਸ ਮਤਲਬ ਆਸ਼ੀਰਵਾਦ ਦਾ ਆਪਣਾ ਜਿਹੜਾ ਤੁਸੀਂ ਆਪਣੇ ਮਾਂ ਪਿਓ ਤੋਂ ਆਸ਼ੀਰਵਾਦ ਲਓ, ਉਹੀ ਸਭ ਤੋਂ ਵੱਡਾ ਇੱਕ ਉਹ ਹੈ ਸਾਡੇ ਲਈ।
ਬਿਲਕੁਲ। ਨਿਤਿਸ਼, ਇੱਕ ਗੱਲ ਦੱਸ ਦਿਓ, ਇਹ ਵੀ ਪਤਾ ਲੱਗਿਆ ਕਿ ਤੁਸੀਂ ਇੱਕ ਮੂਵੀ ਦੇ ਵਿੱਚ ਵੀ ਕੰਮ ਕੀਤਾ ਹੈ ਉਹ ਮੂਵੀ ਆ ਰਹੀ ਹੈ ਜਾਂ ਰਿਲੀਜ਼ ਹੋ ਗਈ ਹੈ ਜੀ?
ਜੀ,
ਥੋੜਾ ਉਹਦੇ ਬਾਰੇ ਵੀ ਆਪਾਂ ਗੱਲ ਕਰ ਲਈਏ।
ਜੀ ਭਾਜੀ, ਮੇਰੀ ਭਾਜੀ ਇਸ ਫਿਲਮ ਤੋਂ ਬਾਅਦ ਨੈਕਸਟ ਫਿਲਮ ਆ ਰਹੀ ਹੈ ਜੀ ਬੇਬੇ, ਬੀਬੀ ਰਾਣੀ ਮੇਰੀ ਬੇਬੇ, ਜਿਹੜੀ ਡਾਇਰੈਕਟ ਕੀਤੀ ਹੈ ਗੁਰਜਿੰਦ ਮਾਨ ਜੀ ਨੇ। ਬਹੁਤ ਕਮਾਲ ਦੀ ਸਟੋਰੀ ਹੈ, ਮਤਲਬ ਪੰਜਾਬੀ ਫਿਲਮਾਂ ਦਾ ਜਿਹੜਾ ਦੌਰ ਹੈ ਨਾ ਹੁਣ ਉਹ ਇੱਕ ਹੋਰ ਨੈਕਸਟ ਲੈਵਲ ਤੇ ਪਹੁੰਚ ਜਾਊਗਾ, ਕਿਉਂਕਿ ਇਸ ਫਿਲਮ ਦੇ ਵਿੱਚ ਵੀ ਇੱਕ ਜਿਹੜੇ ਬੇਬੇ ਦਾ ਮਹੱਤਵ ਹੈ ਨਾ, ਉਹ ਤੁਹਾਨੂੰ ਫਿਲਮ ਦੇਖ ਕੇ ਪਤਾ ਲੱਗੂਗਾ। ਮੈਂ ਕਹਾਣੀ ਬਾਰੇ ਹਜੇ ਕੁਝ ਜ਼ਿਆਦਾ ਨਹੀਂ ਦੱਸੂਗਾ, ਪਰ ਜਿਹੜਾ ਫਿਲਮ ਦੇ ਵਿੱਚ ਬੇਬੇ ਦਾ ਮੀਨਿੰਗ ਜਿਹੜਾ ਦੱਸਿਆ ਗਿਆ, ਬੇਬੇ ਫਿਲਮ ਕਹਿਣਾ ਕੀ ਚਾਹੁੰਦੀ ਹੈ, ਉਹ ਤੁਸੀਂ ਸਾਰੇ ਪਸੰਦ ਕਰੋਗੇ ਔਰ ਤੁਸੀਂ ਕਹੋਗੇ ਕਿ ਵੀ ਹਾਂ, ਫਿਲਮ ਨੈਕਸਟ ਲੈਵਲ ਤੇ, ਮਤਲਬ ਜਿਹੜਾ ਪੰਜਾਬੀ ਸਿਨੇਮਾ ਉਹ ਨੈਕਸਟ ਲੈਵਲ ਤੇ ਚਲਾ ਗਿਆ।
ਹੂੰ ਹੂੰ ਹੂੰ
ਉਹ ਫਿਲਮ ਹੁਣ ਨੈਕਸਟ ਮਤਲਬ ਕੁਝ ਹੀ ਦਿਨਾਂ ਦੇ ਵਿੱਚ ਜਾਂ ਕੁਝ ਹੀ ਮਹੀਨਿਆਂ ਦੇ ਵਿੱਚ ਰਿਲੀਜ਼ ਹੋ ਜਾਊਗੀ। ਬੇਬੇ ਫਿਲਮ ਹੈ ਜੀ।
ਤੁਸੀਂ ਇਸ ਦੇ ਵਿੱਚ ਕੰਮ ਕੀਤਾ ਹੈ ਖੁਦ?
ਮੈਂ ਐਜ਼ ਐਨ ਐਕਟਰ ਕੰਮ ਕੀਤਾ ਜੀ ਤੇ ਅਸਿਸਟੈਂਟ ਡਾਇਰੈਕਟਰ ਵੀ ਕੀਤਾ। ਦੋਨੋਂ ਹੀ ਕੰਮ ਕਰਨ ਦਾ ਮੌਕਾ ਮੈਨੂੰ ਗੁਰਜਿੰਦ ਮਾਨ ਭਾਜੀ ਤੇ ਇਸ਼ਾਨ ਸ਼ਰਮਾ ਭਾਜੀ, ਜਿਹੜੇ ਮੇਰੇ ਵੱਡੇ ਭਰਾ ਹੈਗੇ ਆ, ਉਹਨਾਂ ਨੇ ਮੈਨੂੰ ਇਹ ਮੌਕਾ ਦਿੱਤਾ ਇਸ ਫਿਲਮ ਦੇ ਵਿੱਚ ਕੰਮ ਕਰਨ ਦਾ। ਤੇ ਉਸ ਤੋਂ ਬਾਅਦ ਇੱਕ ਸੀਰੀਜ਼ ਆ ਰਹੀ ਹੈ ਮੈਂ ਹਾਂ, ਉਹਦੇ ਵਿੱਚ ਬਕਾਇਦਾ ਮੈਂ ਐਜ਼ ਐਨ ਐਕਟਰ ਕੰਮ ਕੀਤਾ। ਉਹਦੇ ਵਿੱਚ ਕਿਰਦਾਰ ਬਹੁਤ ਸੋਹਣਾ ਜਿਹੜਾ ਕਿ ਤੁਸੀਂ ਪਸੰਦ ਕਰੋਗੇ ਸਾਰੇ।
ਇਹਨਾਂ ਨੇ ਦੱਸਿਆ ਜਰਨੀ nangal ਤੋਂ ਸ਼ੁਰੂ ਕੀਤੀ ਤੇ ਫਿਲਮੀ ਦੁਨੀਆ ਤੱਕ ਇਹ ਪਹੁੰਚ ਗਏ, ਜੋ ਕਿ ਆਮ ਲੋਕਾਂ ਦਾ ਸੁਪਨਾ ਹੀ ਹੁੰਦਾ ਹੈ। ਸੁਪਨੇ ਨੂੰ ਸਾਕਾਰ ਕੀਤਾ ਤੇ ਅੱਜ ਉਸ ਮੁਕਾਮ ਤੇ ਨੇ ਕਿ ਵੱਡੇ ਵੱਡੇ ਐਕਟਰਾਂ ਦੀ ਫਿਲਮਾਂ ਡਾਇਰੈਕਟ ਕਰ ਰਹੇ ਨੇ ਤੇ ਖੁਦ ਫਿਲਮਾਂ ਦੇ ਵਿੱਚ ਇਹਨਾਂ ਨੇ ਰੋਲ ਵੀ ਕੀਤਾ ਹੈ। ਬਾਲੀਵੁੱਡ ਤੋਂ ਬਾਲੀਵੁੱਡ ਦਾ ਵੀ ਸਫ਼ਰ ਤੈਅ ਕਰੋਗੇ ਜੀ ਹੁਣ ਤੁਸੀਂ ਇਸ ਤੋਂ ਬਾਅਦ?
ਮੈਂ ਭਾਜੀ ਐਕਚੁਅਲੀ ਵਿੱਚ ਹੀ ਦੱਸਣਾ ਭੁੱਲ ਗਿਆ, ਮੈਂ ਇੱਕ ਫਿਲਮ ਕਰ ਚੁੱਕਾ ਬਾਲੀਵੁੱਡ ਦੀ, ਨੂਰਾਨੀ ਚਿਹਰਾ, ਜਿਹੜੀ ਕਿ ਨਵਾਜ਼ੁਦੀਨ ਸਦੀਕੀ ਤੇ ਨੂਪੁਰ ਸਨਨ, ਕ੍ਰਿਤੀ ਸਨਨ ਦੀ ਜਿਹੜੀ ਸਿਸਟਰ ਹੈ, ਉਹਨਾਂ ਨਾਲ ਕਰ ਚੁੱਕਾ। ਉਹ ਵੀ ਡਾਇਰੈਕਟ ਕੀਤੀ ਹੈ ਨਵਨੀਤ ਸਿੰਘ ਜੀ ਨੇ ਤੇ ਉਹ ਫਿਲਮ ਹਜੇ ਰਿਲੀਜ਼ ਹੋਣੀ ਹੈ। ਉਹ ਪਿਛਲੇ ਸਾਲ ਸ਼ੂਟ ਹੋਈ ਸੀਗੀ ਦਿੱਲੀ ਦੇ ਵਿੱਚ ਤੇ ਉਹ ਬਸ ਇੱਕ ਨਵਾਂ ਐਕਸਪੀਰੀਅੰਸ ਸੀਗਾ ਮੇਰਾ ਬਾਲੀਵੁੱਡ ਦਾ। ਸੋ ਬਾਕੀ ਆਉਣ ਵਾਲੇ ਟਾਈਮ 'ਚ ਕੋਸ਼ਿਸ਼ ਜਾਰੀ ਹੈ ਕਿ ਵੀ ਅੱਗੇ ਹੋਰ ਮਿਹਨਤ ਕਰੀਏ, ਹੋਰ ਵਧੀਆ ਕਰ ਸਕੀਏ ਤੇ ਬਾਲੀਵੁੱਡ ਦੇ ਵਿੱਚ ਵੀ ਆਪਣਾ ਜਿਹੜਾ nangal ਦਾ।
ਮਤਲਬ ਬਾਲੀਵੁੱਡ ਦੇ ਵਿੱਚ nangal ਦਾ ਨਾਮ।
ਮੈਂ ਭਾਜੀ ਚਾਹੁੰਦਾ ਮੇਰਾ, ਕਿਉਂਕਿ ਮੇਰਾ ਸੁਪਨਾ ਹੀ ਇਹੀ ਹੈ ਕਿ ਵੀ ਮੈਂ nangal ਦਾ ਜਿਹੜਾ ਨਾਂ ਹੈ ਉਹ ਬਹੁਤ ਵੱਡੇ ਲੈਵਲ ਤੇ ਲੈ ਕੇ ਜਾਵਾਂ, ਕਿਉਂਕਿ ਸਟਾਰ ਕਾਫੀ ਬਣੇ ਨੇ ਪਰ ਇੱਥੇ nangal ਦਾ ਜਿਹੜਾ ਜ਼ਿਕਰ ਹੈ ਉਹ ਬਹੁਤ ਘੱਟ ਲੋਕ ਕਰਦੇ ਨੇ। ਪਰ ਮੇਰਾ ਜਿਹੜਾ ਦਿਲੋਂ ਮੈਂ ਦੱਸਾਂ ਸਾਰੇ ਦਰਸ਼ਕਾਂ ਨੂੰ ਕਿ ਵੀ ਮੇਰਾ ਸੁਪਨਾ ਇਹੀ ਹੈ ਕਿ ਵੀ nangal ਦਾ ਜਿਹੜਾ ਨਾਂ ਹੈ ਉਹ ਸਭ ਤੋਂ ਵੱਡੇ ਲੈਵਲ ਤੇ ਹੋਵੇ।
ਅੱਛਾ, ਜਿਵੇਂ ਇੱਕ ਗੱਲ ਕਰਨਾ ਚਾਹੁੰਦਾ ਹਾਂ, ਤੁਸੀਂ ਡਾਇਰੈਕਟ ਕੀਤੀ ਹੈ ਮੂਵੀ, ਜਦੋਂ ਮੂਵੀ ਡਾਇਰੈਕਟ ਕਰਦੇ ਆ ਆਪਾਂ ਇੱਕ ਵੈਨਿਊ ਦੇਖਦੇ ਆ ਜਿੱਥੇ ਅੱਛੀ ਜਗ੍ਹਾ ਹੋਵੇ, ਹੈ ਨਾ?
ਜੀ।
nangal ਦੇ ਵਿੱਚ ਬਾਲੀਵੁੱਡ ਦੀਆਂ ਫਿਲਮਾਂ ਤੱਕ ਸ਼ੂਟ ਹੋ ਚੁੱਕੀਆਂ ਨੇ, ਚਾਹੇ ਪੁਰਾਣੀ ਫਿਲਮਾਂ ਧਰਮਿੰਦਰ ਦੀ ਗੱਲ ਕਰ ਲਈਏ, ਰਜੇਸ਼ ਖੰਨੇ ਦੀ ਗੱਲ ਕਰ ਲਈਏ, ਵਿਨੋਦ ਖੰਨੇ ਦੀ ਗੱਲ ਕਰ ਲਈਏ, ਅਜਿਹੀਆਂ ਫਿਲਮਾਂ ਇੱਥੇ ਸ਼ੂਟ ਹੋ ਚੁੱਕੀਆਂ ਨੇ nangal ਦੇ।
ਜੀ। ਹਾਂਜੀ, ਸ਼ੂਟ ਹੋ ਜੀ।
ਉਹ ਦੌਰ ਸੀਗਾ ਸੱਤਰ, ਪਝੱਤਰ, ਅੱਸੀ ਦਾ ਦੌਰ ਸੀਗਾ, ਉਸ ਤੋਂ ਬਾਅਦ ਬਾਲੀਵੁੱਡ nangal ਨਹੀਂ ਆਇਆ।
ਜੀ
ਤੁਹਾਨੂੰ ਲੱਗਦਾ ਹੈ ਕਿਸ ਤਰ੍ਹਾਂ ਦੀ, ਕਿਉਂਕਿ ਤੁਸੀਂ ਡਾਇਰੈਕਟ ਕਰ ਰਹੇ ਹੋ ਕਿਸੇ ਪੰਜਾਬੀ ਵੱਡੀ ਮੂਵੀ ਇੱਥੇ nangal ਜ਼ਰੂਰ ਸ਼ੂਟ ਕਰਨਾ ਚਾਹੋਗੇ?
ਜੀ, ਭਾਜੀ ਸਾਡਾ ਸੁਪਨਾ, ਮੇਰਾ ਮੇਰਾ ਖੁਦ ਦਾ ਸੁਪਨਾ ਤਾਂ ਹੈਗਾ ਕਿ ਵੀ ਮੈਂ ਇੱਥੇ ਸ਼ੂਟ ਕਰਾਂ, ਕਿਉਂਕਿ ਮੈਂ ਕਾਫੀ ਕਲਾਕਾਰਾਂ ਨਾਲ ਤੇ ਕਾਫੀ ਡਾਇਰੈਕਟਰਸ ਨਾਲ ਗੱਲ ਕਰ ਚੁੱਕਾ ਕਿ ਵੀ ਸਾਡੇ nangal ਸ਼ਹਿਰ ਦੀ ਜਿਹੜੀ ਸੁੰਦਰਤਾ ਹੈ, ਜਿਹੜੀ ਬਹੁਤ ਕਮਾਲ ਦਾ ਨੇਚਰ ਹੈ, ਉਹ ਤੁਹਾਡੀ ਕੋਈ ਵੀ ਸਟੋਰੀ ਹੈਗੀ ਹੈ, ਮਤਲਬ ਇੱਕ ਜਿਹੜੀ ਲੋਕੇਸ਼ਨ, ਅਸੀਂ ਭਾਜੀ ਹੁਣੀ ਗੱਲ ਕਰ ਰਹੇ ਸੀਗੇ, ਲੋਕੇਸ਼ਨ ਦੀ ਗੱਲ ਹੈ। ਲੋਕੇਸ਼ਨ ਅਸੀਂ ਤਾਂ ਫਾਈਨਲ ਕਰਦੇ ਜਦੋਂ ਉਹਦਾ ਕੰਟੈਂਟ ਕੋਈ ਇੱਦਾਂ ਦਾ ਮੈਚ ਕਰ ਜੇ ਸਾਡੀ ਲੋਕੇਸ਼ਨ ਨਾਲ, ਤਾਂ ਅਸੀਂ ਉੱਥੇ ਜਾ ਕੇ, ਜਿੱਦਾਂ ਹੁਣ ਸਾਡਾ ਮਾਂ ਜਾਏ ਫਿਲਮ ਦੇ ਵਿੱਚ ਕੁਝ ਸੀਕੁਐਂਸ ਸੀਗਾ, ਉਹ ਹੈ ਰੀਅਲ ਸਟੋਰੀ ਹੈ, ਉਹ ਰੀਅਲ ਘਰ 'ਚ ਹੀ ਸ਼ੂਟ ਕੀਤੀ ਹੈ ਤੇ ਉਹ ਜੰਮੂ ਕਸ਼ਮੀਰ 'ਚ ਅਸੀਂ ਫਸਟ ਸ਼ੈਡਿਊਲ ਕੀਤਾ ਕੁਝ ਪਾਰਟ। ਤੇ ਇਹੀ ਚੀਜ਼ ਹੈ ਕਿ ਵੀ ਆਪਾਂ ਕੋਈ ਸਾਨੂੰ ਕੰਟੈਂਟ ਇੱਦਾਂ ਦਾ ਮਿਲਦਾ ਹੈ ਕਿ ਵੀ nangal ਦੇ ਆਲੇ ਦੁਆਲੇ ਕੋਈ ਲੋਕੇਸ਼ਨ ਸਾਡੀ ਸਟੋਰੀ ਨਾਲ, ਸਾਡੇ ਕੰਟੈਂਟ ਨਾਲ ਮੈਚ ਕਰ ਗਈ, ਤਾਂ ਅਸੀਂ ਜ਼ਰੂਰ ਇੱਥੇ ਸ਼ੂਟ ਕਰਨਾ ਚਾਹਾਂਗੇ।
ਤੁਹਾਨੂੰ ਲੱਗਦਾ ਇਸ ਤਰ੍ਹਾਂ ਦੇ ਵਿਊ ਹੈਗੇ ਇੱਥੇ ਸਾਰੇ nangal ਦੇ ਵਿੱਚ?
ਭਾਜੀ ਬਿਲਕੁਲ ਹੈਗੇ ਆ, ਕਿਉਂਕਿ nangal ਵਰਗੀ ਬਿਊਟੀ ਤਾਂ ਹੈ ਹੀ ਨਹੀਂ ਹੈ। ਇਹ ਸਾਰੇ ਕਹਿੰਦੇ ਕਿ ਵੀ ਮਿੰਨੀ ਚੰਡੀਗੜ੍ਹ, ਮੈਂ ਮਿੰਨੀ ਚੰਡੀਗੜ੍ਹ ਨਹੀਂ ਕਹਿੰਦਾ, ਮੈਂ ਤਾਂ ਕਹਿੰਦਾ ਕਿ ਵੀ ਇਹ ਮਿੰਨੀ ਸਵਿਟਜ਼ਰਲੈਂਡ ਹੈ ਜੀ। ਸਾਰਿਆਂ ਨੂੰ ਇਹੀ ਕਹਿਣਾ ਕਿ ਵੀ ਇਹਦੇ ਵਰਗਾ ਸ਼ਹਿਰ ਹੀ ਨਹੀਂ ਹੈਗਾ।
ਬਿਲਕੁਲ, ਇਹ ਸੀਗੇ ਸਾਡੇ ਨਾਲ ਨਿਤਿਨ ਬਾਲੀ, ਜਿਵੇਂ ਇਹਨਾਂ ਨੇ ਗੱਲਬਾਤ ਕੀਤੀ, ਆਪਣੇ ਵਿਊ ਰੱਖੇ, ਕਿਵੇਂ ਇਹਨਾਂ ਦਾ ਸਫ਼ਰ ਹੈ ਤੇ nangal ਸ਼ਹਿਰ ਦੇ ਵਿੱਚ ਜੋ ਫਿਲਮਾਂ ਦਾ ਸ਼ੂਟ ਸੱਤਰ ਤੋਂ ਅੱਸੀ ਦਸ਼ਕ ਦੇ ਵਿੱਚ ਹੋਇਆ, ਉਹ ਸ਼ੂਟ ਫਿਰ ਇਹ ਚਾਹੁੰਦੇ ਆ ਕਿ ਇੱਕ ਵੱਡੀ ਫਿਲਮ ਅਜਿਹੀ ਬਣਾਈ ਜਾਵੇ ਤੇ ਜਿਸ ਦੇ ਸ਼ੂਟ ਇਹ nangal ਦੇ ਵਿੱਚ ਕਰਨ। ਸਾਡੇ ਨਾਲ ਦੀਪਕ ਨੰਦਾ ਵੀ ਮੌਜੂਦ ਨੇ, ਜੋ ਪਾਰਸ਼ਦ ਨੇ। ਤੇ ਨੰਦਾ ਜੀ, ਤੁਸੀਂ ਕਿਵੇਂ ਦੇਖਦੇ ਹੋ ਸਾਡਾ ਸ਼ਹਿਰ ਤੇ ਤੁਹਾਡੇ ਵਾਰਡ ਦਾ ਨਿਤਿਨ ਬਾਲੀ nangal ਤੋਂ ਬੋਲੀਵੁੱਡ ਤੱਕ ਦਾ ਸਫ਼ਰ ਤੈਅ ਕੀਤਾ ਹੈ ਤੇ ਆਉਣ ਵਾਲੀ ਫਿਲਮ ਮਾਂ ਜਾਇਆ ਉਨੱਤੀ ਤਰੀਕ ਨੂੰ ਰਿਲੀਜ਼ ਹੋਣ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਇਹ ਸਾਡੇ ਸ਼ਹਿਰ ਵਾਸਤੇ ਬੜੇ ਮਾਣ ਵਾਲੀ ਗੱਲ ਹੈ ਕਿ ਸਾਡੇ ਇਲਾਕੇ ਦਾ, ਸਾਡੇ ਸ਼ਿਵਾਲਿਕ ਐਵਨਿਊ ਦਾ ਉੱਭਰਦਾ ਹੋਇਆ ਸਿਤਾਰਾ ਨਿਤਿਸ਼ ਬਾਲੀ, ਇਹ ਕਾਫੀ ਸਮੇਂ ਤੋਂ ਪੰਜਾਬੀ ਫਿਲਮ ਇੰਡਸਟਰੀ 'ਚ ਸਟਰਗਲ ਕਰ ਰਿਹਾ ਹੈ ਔਰ ਇਹਨੇ ਤਕਰੀਬਨ ਅੱਧਾ ਦਰਜਨ ਤੋਂ ਜ਼ਿਆਦਾ ਫਿਲਮਾਂ, ਜਿਵੇਂ ਕਿ ਵਧਾਈਆਂ ਜੀ ਵਧਾਈਆਂ, Mister and Missus ਚਾਰ ਸੌ ਵੀਹ Return, ਸ਼ਰੀਕ, ਸ਼ਰੀਕ ਟੂ ਔਰ ਕਾਫੀ ਹਿੱਟ ਹੋਈਆਂ ਫਿਲਮਾਂ। ਬਹੁਤ ਮਿਹਨਤੀ ਲੜਕਾ ਹੈ, ਬਹੁਤ ਇਹ 'ਚ ਟੈਲੈਂਟ ਹੈ ਤੇ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਕਿ ਸਾਰੇ ਜਣੇ ਆਪਣੇ ਸ਼ਹਿਰ ਦੇ ਮੁੰਡੇ ਨੂੰ, ਸ਼ਹਿਰ ਦੇ ਕਲਾਕਾਰ ਨੂੰ ਬਾਲੀਵੁੱਡ ਦੇ ਵਿੱਚ ਜਿਹੜੀ ਫਿਲਮ ਆ ਰਹੀ ਹੈ ਮਾਂ ਜਾਏ, ਉਨੱਤੀ ਅਗਸਤ ਨੂੰ ਤੁਹਾਡੇ ਨਜ਼ਦੀਕੀ ਸਿਨੇਮਾ ਘਰਾਂ 'ਚ ਰਿਲੀਜ਼ ਹੋ ਰਹੀ ਹੈ, ਤੁਸੀਂ ਜ਼ਰੂਰ ਦੇਖੋ ਤੇ ਤਾਂ ਕਿ ਸਾਡੇ ਇਸ ਜਿਹੜਾ ਇਲਾਕੇ ਦਾ ਲੜਕਾ ਹੈ, ਉੱਭਰਦਾ ਹੋਇਆ ਸਿਤਾਰਾ ਨਿਤਿਸ਼ ਬਾਲੀ ਹੈ, ਆਉਣ ਵਾਲਾ ਸਾਡਾ ਸਟਾਰ ਹੈ, ਉਹਨੂੰ ਹੌਸਲਾ ਅਫਜ਼ਾਈ ਵੀ ਹੋਵੇ ਤੇ ਉਹਦਾ ਜਿਹੜਾ ਅਸੀਂ ਇਹ ਮਾਣ ਵੀ ਸਾਨੂੰ ਮਹਿਸੂਸ ਹੋਵੇ ਕਿ ਸਾਡੇ ਸ਼ਹਿਰ ਦਾ ਜਿਹੜਾ, ਸਾਡੇ nangal ਇਲਾਕੇ ਦਾ ਲੜਕਾ ਬਾਲੀਵੁੱਡ ਫਿਲਮਾਂ 'ਚ ਐਂਟਰੀ ਕਰ ਰਿਹਾ।
ਬਿਲਕੁਲ ਬਾਲੀ ਸਾਹਿਬ, ਚੱਲਦੇ ਚੱਲਦੇ ਇਹ ਸਫ਼ਰ ਜੋ ਤੁਸੀਂ ਅੱਜ ਤੱਕ ਤੈਅ ਕੀਤਾ ਹੈ, ਕ੍ਰੈਡਿਟ ਕਿਸ ਨੂੰ ਦੇਣਾ ਚਾਹੋਗੇ ਇਸ ਦਾ?
ਮੈਂ ਸਭ ਤੋਂ ਪਹਿਲਾਂ ਆਪਣੇ ਮਾਂ-ਪਿਓ ਨੂੰ ਦੇਵਾਂਗਾ, ਜਿਨ੍ਹਾਂ ਨੇ ਅੱਜ ਤੱਕ ਮੈਨੂੰ ਕਦੇ ਰੋਕਿਆ ਹੀ ਨਹੀਂ ਹੈ, ਕਿਉਂਕਿ ਕਈ ਵਾਰ ਇੱਦਾਂ ਹੁੰਦਾ ਕਿ ਵੀ ਸਿਚੁਏਸ਼ਨ ਇੱਦਾਂ ਦੀ ਹੋ ਜਾਂਦੀ ਹੈ, ਮਾਂ-ਪਿਓ ਮਨਾ ਕਰਨ ਲੱਗ ਜਾਂਦੇ ਆ, ਪਰ ਮੇਰੇ ਮਾਂ-ਪਿਓ ਨੇ, ਮੇਰੇ ਪੂਰੇ ਪਰਿਵਾਰ ਨੇ, ਭੈਣ ਭਰਾ ਸਾਰਿਆਂ ਨੇ ਮਤਲਬ ਇੰਨਾ ਸਪੋਰਟ ਕੀਤਾ ਵੀ ਅੱਜ ਤੱਕ ਕਦੇ ਮਨਾ ਹੀ ਨਹੀਂ ਕੀਤਾ। ਜਿੱਥੇ ਸ਼ੂਟ ਹੈ ਉੱਥੇ ਜਾਂਦਾ ਮੈਂ, ਜਿੱਥੇ ਰਾਤ ਰਾਤ ਮੈਂ ਸਟਰਗਲ ਕੀਤਾ, ਜਿੱਥੇ ਮੈਂ ਮੋਟਰਸਾਈਕਲ ਚੱਕ ਕੇ ਤੁਰਿਆ ਹੋਇਆ, ਤੇ ਸਭ ਤੋਂ ਜ਼ਿਆਦਾ ਕ੍ਰੈਡਿਟ ਮੇਰੇ ਮੇਰੇ ਮਾਂ-ਪਿਓ ਨੂੰ ਹੈ ਤੇ ਪੂਰੇ nangal ਵਾਸੀਆਂ ਨੂੰ ਹੈ ਜਿਹੜੇ ਜਿਨ੍ਹਾਂ ਨੇ ਮੈਨੂੰ ਪਿਆਰ ਦਿੱਤਾ। ਤੇ ਬਾਕੀ ਮੈਂ Punjab T V Prime ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਆਹ ਮੌਕਾ ਦਿੱਤਾ ਅੱਜ, ਤੇ ਭਾਜੀ ਰਕੇਸ਼ ਭਾਈ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਇਹ ਮੈਨੂੰ ਮੌਕਾ ਦਿੱਤਾ ਜੀ।
ਬਿਲਕੁਲ, ਇਹ ਸੀਗੇ ਸਾਡੇ ਨਾਲ ਬਾਲੀ ਸਾਹਿਬ, ਜਿਵੇਂ ਇਹਨਾਂ ਨੇ ਦੱਸਿਆ ਕਿ ਇਸ ਜੋ ਸਫ਼ਰ ਹੈ ਕਾਫੀ ਲੰਬੀ ਜਰਨੀ ਕਹਿ ਸਕਦੇ ਆ। ਦੋ ਹਜ਼ਾਰ ਤੇਰਾਂ ਤੋਂ ਇਹਨਾਂ ਨੇ ਮਿਹਨਤ ਕੀਤੀ ਤੇ ਅੱਜ ਦੋ ਹਜ਼ਾਰ ਪੱਚੀ, ਬਾਰਾਂ ਤੇਰਾਂ ਸਾਲ ਦਾ ਸਫ਼ਰ ਇਹਨਾਂ ਦਾ ਹੋ ਗਿਆ ਤੇ ਉਨੱਤੀ ਤਰੀਕ ਨੂੰ ਇਹਨਾਂ ਦੀ ਫਿਲਮ ਜੋ ਕਿ ਸਾਰੇ ਸਿਨੇਮਾ ਹਾਲਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ, ਉਸ ਨੂੰ ਵੇਖਣ ਜ਼ਰੂਰ ਜਾਣਾ ਤੇ ਉਸ ਦੇ ਜੋ ਟ੍ਰੇਲਰ ਹੈ ਉਹ ਵੀ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ ਤੇ ਨਾਲ ਹੀ ਸਾਡੇ ਨਾਲ ਜੁੜੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਮਿਸ ਨਹੀਂ ਕਰਨਾ, ਉਨੱਤੀ ਅਗਸਤ ਨੂੰ ਆਪਣੇ ਨੇੜੇ ਦੇ ਸਿਨੇਮਾ ਘਰ 'ਚ ਜਾ ਕੇ ਫਿਲਮ ਜ਼ਰੂਰ ਦੇਖਣਾ ਤਾਂ ਕਿ nangal ਸ਼ਹਿਰ ਦੇ ਉਸ ਯੁਵਾ ਦਾ ਹੌਸਲਾ ਹੋਰ ਵੱਧ ਸਕੇ ਤੇ ਉਹ ਪੋਲੀਵੁੱਡ, ਬਾਲੀਵੁੱਡ ਕੀ ਹਾਲੀਵੁੱਡ ਤੱਕ ਆਪਣਾ nangal ਦਾ ਨਾਮ ਚਮਕਾ ਦੇਵੇ। ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਭਾਜੀ, thank you, thank you.